ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਕਿਵੇਂ ਹੋ? ਠੀਕ ਹੋ ਸਾਰੇ? ਤੇ ਅੱਜ ਸਾਡੇ ਬਹੁਤ ਹੀ ਪਿਆਰੇ ਮਾਸਟਰ ਮਨਜਿੰਦਰ ਸਿੰਘ ਜੀ ਚੀਮਾ ਸਾਹਿਬ ਰਾਮਗੜ੍ਹ ਨਰਸਰੀ ਧਰਤੀ ਮਾਂ ਦੀ ਸੇਵਾ ਲਈ ਪਹੁੰਚੇ ਆ। ਹਮੇਸ਼ਾ ਇਹ ਵਾਤਾਵਰਨ ਨੂੰ ਬਚਾਉਣ ਦੀ ਗੱਲ ਹੀ ਨਹੀਂ ਕਰਦੇ ਤੇ ਯੋਗਦਾਨ ਵੀ ਕਰਦੇ ਆ ਤੇ ਨਾਲ ਨਾਲ ਪੌਦੇ ਲਾ ਕੇ ਸੰਭਾਲਣ ਦਾ। ਅੱਜ ਹੀ ਇਹਨਾਂ ਦੀ ਮੈਂ ਇੱਕ ਵੀਡੀਓ ਦੇਖਦਾ ਸੀ ਪੰਛੀਆਂ ਵਾਲੀ, ਤੇ ਵੀ ਪੰਛੀਆਂ ਨੂੰ ਆਲਣੇ ਦੂਜੇ ਵੀ ਆਪਾਂ ਲਾ ਲਈਏ, ਕੁਝ ਪੰਛੀ ਇਹੋ ਜਿਹੇ ਆ ਸਰ ਜਿਹੜੇ ਦੂਜੇ ਆਲਣਿਆਂ 'ਚ, ਖੁੱਡਾਂ ਵਾਲਿਆਂ 'ਚ ਹੀ ਵੜਦੇ ਆ। ਕੀ ਕਹੋਗੇ ਜੀ?
ਉਹਨਾਂ ਬਾਰੇ ਇਉਂ ਜੀ, ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਅਕਸਰ ਕਿਹਾ ਜਾਂਦਾ ਕਿ ਰੁੱਖ ਲਾਓ ਪਰ ਆਲਣੇ ਨਾ ਲਾਓ, ਕੁਝ ਲੋਕਾਂ ਦੀ ਇਹ ਸੋਚ ਆ। ਬਟ ਮੈਂ ਇਹ ਦੇਖਦਾ ਕਿ ਤੋਤਾ ਹੋ ਗਿਆ, ਬ੍ਰਾਹਮਣੀ ਮੈਨਾ ਹੋ ਗਈ, ਉੱਲੂ ਹੋ ਗਿਆ, ਗਟਾਰ ਹੋ ਗਈ, ਕੱਠਫੋੜਾ ਹੋ ਗਿਆ, ਚੱਕੀ ਰਾਹਾ ਹੋ ਗਿਆ, ਇਹ ਇਹੋ ਜਿਹੇ ਪੰਛੀ ਆ ਜਿਹੜੇ ਸਿਰਫ ਤੇ ਸਿਰਫ ਖੁੱਡਾਂ ਦੇ ਵਿੱਚ ਆਪਣੇ ਬੱਚੇ ਦਿੰਦੇ ਆ। ਉਹ ਖੁੱਡਾਂ ਹੁਣ ਦਰਖਤ ਘੱਟ ਹੋਣ ਕਰਕੇ ਜਾਂ ਪੁਰਾਣੇ ਦਰਖਤ ਨਾ ਰਹਿਣ ਕਰਕੇ, ਨਾ ਤਾਂ ਕੋਈ ਪੁਰਾਣਾ ਤੂਤ ਆ ਜਿਹਦੇ 'ਚ ਖੋੜ ਪਵੇ, ਜਿਹੜੇ ਅੱਗੇ ਪੁਰਾਣੇ ਦਰਖਤ ਹੁੰਦੇ ਖੋੜਾਂ ਹੁੰਦੀਆਂ ਸੀ, ਹੁਣ ਉਹਨਾਂ ਲਈ ਆਲਣੇ ਲਾਏ ਹੋਏ ਲੱਕੜ ਦੇ। ਤੁਹਾਨੂੰ ਮੈਂ ਇੱਕ ਹੈਰਾਨੀਜਨਕ ਗੱਲ ਦੱਸਦਾ, ਸਾਡੇ ਘਰੇ ਜਿਹੜੀਆਂ ਚਿੜੀਆਂ ਆਉਂਦੀਆਂ ਸੀ ਨਾ, ਜਿਹੜੀ ਟੀਨ ਦੇ ਉੱਤੇ ਛੱਤ ਹੁੰਦੀ ਉਹਦੇ ਵਿੱਚ ਉਹ ਫੰਘ ਫਸਾਈ ਜਾਂਦੀਆਂ ਸੀ, ਉੱਥੇ ਆਲਣਾ ਤਾਂ ਪੈ ਨਹੀਂ ਸਕਦਾ, ਪਰ ਉਹ ਟੱਕਰਾਂ ਮਾਰਦੀਆਂ ਸੀ। ਮੈਂ ਆਲਣੇ ਲਿਆ ਕੇ ਲਾਏ, ਇਸ ਟਾਈਮ ਉਹ ਪੰਜ ਆਲਣੇ ਆਪਣੇ ਘਰੇ ਪੰਜਾਂ ਚਿੜੀਆਂ ਦੇ ਆਂਡੇ ਦਿੱਤੇ ਵੇ ਆ। ਪੰਜਾਂ 'ਚ ਬੱਚੇ ਕੱਢ ਲੈਂਦੇ ਆ, ਉੱਡ ਜਾਂਦੇ ਆ, ਫਿਰ ਉਹਨਾਂ 'ਚ ਫਿਰ ਬੱਚੇ ਦੇ ਦਿੰਦੀਆਂ। ਸੋ ਇਸ ਕਰਕੇ ਆਪਾਂ ਨੂੰ ਰੁੱਖ ਵੀ ਲਾਉਣੇ ਚਾਹੀਦੇ ਆ, ਪਰ ਆਲਣੇ ਵੀ ਜ਼ਰੂਰ ਟੰਗਣੇ ਚਾਹੀਦੇ ਆ, ਤਾਂ ਕਿ ਜਿਹੜੇ ਉਹ ਤੁਸੀਂ ਦੇਖਿਆ ਹੋਣਾ ਅਕਸਰ ਹੀ ਟਰਾਂਸਫਾਰਮਰਾਂ ਤੇ ਜਿਹੜੇ ਬਾਹਰ ਮੀਟਰ ਲੱਗਿਆ ਘਰਾਂ ਤੋਂ, ਉਹਨਾਂ ਦੇ ਵਿੱਚ ਹੀ ਜਾਨਵਰ ਪੰਛੀ ਅੱਕੇ ਵੀ ਫਿਰ ਆਲਣੇ ਪਾਉਂਦੇ ਆ। ਕਰਨ ਕੀ, ਉਹਨਾਂ ਦੀ ਜਨਰੇਸ਼ਨ ਤਾਂ ਆਪਣੀ ਅੱਗੇ ਵਧਾਉਣੀ ਆ, ਹਨਾ, ਜਗ੍ਹਾ ਹੈ ਨਹੀਂ। ਸੋ ਰੁੱਖ ਵੀ ਲਾਓ ਵੱਧ ਤੋਂ ਵੱਧ। ਤੇ ਆਪਣੇ ਮੈਂ ਤਾਂ ਇਹ ਕਹਿੰਦਾ ਜਿਹੜਾ ਕੋਈ ਕਿਸਾਨ ਆ, ਹਰ ਕਿਸਾਨ ਦੀ ਮੋਟਰ ਤੇ ਘੱਟੋ ਘੱਟ 7, 8, 9, 10 ਤੱਕ ਰੁੱਖ ਹੋਣੇ ਚਾਹੀਦੇ ਆ। ਜੇ ਕਿਸੇ ਦਾ ਪਲਾਟ ਖਾਲੀ ਪਿਆ, ਚਾਹੇ ਪਿੰਡ 'ਚ ਆ, ਚਾਹੇ ਸ਼ਹਿਰ 'ਚ ਆ, ਉਹਨਾਂ ਨੂੰ ਵੀ ਆਪਣੇ ਉਸ ਥਾਂ ਦੇ ਉੱਤੇ ਰੁੱਖ ਲਾਉਣੇ ਚਾਹੀਦੇ ਆ। ਹਾਂ, ਇੰਨੀਆਂ ਕੁ ਤੁਸੀਂ ਬੇਨਤੀਆਂ ਪ੍ਰਵਾਨ ਨਰਸਰੀ ਆ ਕੇ ਬਹੁਤ ਵਧੀਆ ਉਪਰਾਲਾ ਸਤਪਾਲ ਸਿੰਘ ਜੀ ਡੇੜਕਾ ਹੋਣਾਂ ਦਾ।
ਤੇ ਨਰਸਰੀ ਆ ਕੇ ਕਿਵੇਂ ਦਾ ਤੇ ਲੋਕਾਂ ਨੂੰ
ਬਹੁਤ ਤਰ੍ਹਾਂ ਦੇ ਬੂਟੇ ਪਏ ਆ ਇਹ ਇੱਥੇ, ਘੱਟੋ ਘੱਟ ਮੇਰਾ ਖਿਆਲ ਆ ਵੀ 50-60 ਹਜ਼ਾਰ ਬੂਟਾ ਇਹਨਾਂ ਕੋਲੇ ਪਿਆ ਹੋਣਾ। ਬਹੁਤ ਸਾਰੀਆਂ ਵੈਰਾਈਟੀਆਂ। ਅੱਛਾ, ਘੱਟ ਕਹਿ ਗਿਆ ਮੈਂ?
8,000 ਹੀ ਆ,
ਅੱਛਾ, ਅੱਛਾ, ਚਲੋ, ਜਾਣੀ ਮੈਨੂੰ ਲੱਗਦਾ ਵਾ ਵੀ ਇੰਨਾ ਹੋਊਗਾ, ਜਾਣੀ ਬਹੁਤ ਸੋਹਣਾ ਲੱਗਿਆ। ਇਹ ਜਿਹੜੀ ਸੇਵਾ ਵਾ, ਦੇਖੋ ਅੱਜ ਕੱਲ੍ਹ ਇਸ ਜ਼ਮਾਨੇ ਦੇ ਵਿੱਚ ਕਿਸੇ ਲਈ 10 ਮਿੰਟ ਕੱਢਣੇ, 5 ਮਿੰਟ ਕੱਢਣੇ ਹੀ ਬੜੇ ਔਖੇ ਆ, ਪਰ ਇਹ ਬੰਦੇ ਧੰਨ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਸ ਕੰਮ ਨੂੰ ਸਮਰਪਿਤ ਕਰਤੀ। ਇਸ ਚੀਜ਼ ਦੀ ਪੰਜਾਬ ਨੂੰ ਅੱਜ ਬਹੁਤ ਲੋੜ ਆ। ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਊਗੀ ਵੀ ਸੁਨਾਮ ਦੇ ਕੋਲੇ ਕਿਸੇ ਕਿਸਾਨ ਨੇ 9 ਕਿੱਲੇ ਆਪਦੇ ਜੰਗਲ ਲਾਉਣ ਲਈ ਦਿੱਤੇ ਵੇ ਆ।
ਵਾਹ ਜੀ ਵਾਹ।
9 ਕਿੱਲੇ।
ਵਾਹ ਜੀ।
ਤੇ ਆਪਣੇ ਉਗੋਕੇ ਪਿੰਡ ਆ ਮੋਗੇ ਜਿਹੜੇ, ਉਹਨਾਂ 1.5 ਕਿੱਲਾ
ਵੀਰੇ, ਪਰਸੋਂ ਲਾਇਆ। ਉਸ ਵੀਰ ਲਈ ਵਧਾਈਆਂ ਜ਼ਰੂਰ ਕਮੈਂਟ ਕਰਕੇ ਦੇ ਦਿਓ। ਜੇ ਆਪਾਂ ਪਹੁੰਚ ਨਹੀਂ ਸਕਦੇ ਉਹਦੇ ਕੋਲੇ, ਤਾਂ ਉਹਨੂੰ ਇੱਕ ਉਹਦੇ ਲਈ ਆਸ਼ੀਰਵਾਦ, ਇੱਕ ਧਰਤੀ ਮਾਂ ਨੂੰ ਉਹਦੇ ਲਈ ਅਰਦਾਸ ਜ਼ਰੂਰ ਕਰਿਓ ਵੀ ਉਹ ਤੰਦਰੁਸਤ ਰਵੇ, ਜਿਹਨੇ ਲੱਖਾਂ ਹਜ਼ਾਰਾਂ ਲੋਕਾਂ ਨੂੰ, ਹਨਾ, 9 ਕਿੱਲਿਆਂ ਦੇ ਘੱਟੋ ਘੱਟ 8-9, 90,000 ਬੂਟਾ ਜੇ ਆਪਾਂ ਮਾਈਕਰੋਫੋਸ ਲਾਵਾਂਗੇ, 9 ਕਿੱਲਿਆਂ ਦੇ ਵਿੱਚ ਲੱਗ ਜਾਣਾ।
ਬਹੁਤ ਜ਼ਿਆਦਾ ਹੈ ਜੀ। ਕਿੱਲਿਆਂ ਦੇ ਵਿੱਚ ਆ। ਜੇ ਉਹ ਬੰਦਾ ਕਮਰਸ਼ੀਅਲ ਲੈਵਲ ਤੇ ਸੋਚੇ ਤਾਂ ਤੁਸੀਂ ਸਮਝ ਲਓ ਵੀ ਸਿੱਧਾ ਹਿਸਾਬ ਲਾ ਲਓ ਤੇ 9 7 63, 6-7 ਲੱਖ ਰੁਪਈਆ।
7 ਲੱਖ ਦਾ ਠੇਕਾ ਹੀ ਮੰਨ ਲਓ।
ਹਾਂ, ਇੱਕ ਸਾਲ ਦਾ ਠੇਕਾ।
ਠੇਕਾ ਹੀ ਮੰਨ ਲਓ, ਹਾਂਜੀ।
ਤੇ ਉਹਨੇ ਫਿਰ ਵੀ, ਤੇ ਉਗੋਕੇ ਪਿੰਡ 'ਚ ਪਰਸੋਂ ਜੰਗਲ ਲਾ ਕੇ ਹਟੇ ਆ, 1.5 ਕਿੱਲਾ ਲਾਇਆ ਉਹਨਾਂ ਨੇ।
ਵਾਹ ਜੀ।
ਉਹ ਵੀ ਸ਼ਾਬਾਸ਼ ਆ। ਚਲੋ 70,000 ਨੂੰ ਵੀ ਜੇ ਆਪਾਂ ਠੇਕਾ ਗਿਣੀਏ ਤਾਂ 1.5 ਕਿੱਲੇ ਦਾ ਵੀ ਫਿਰ ਵੀ 1 ਲੱਖ ਕੁਛ ਹਜ਼ਾਰ ਬਣਦਾ ਵਾ।
ਜੀ, ਜੀ, ਜੀ।
ਸੋ ਇਸ ਤਰ੍ਹਾਂ ਆਪਾਂ ਨੂੰ ਕਮਰਸ਼ੀਅਲ ਨਹੀਂ ਸੋਚਣਾ ਚਾਹੀਦਾ, ਕਿਉਂਕਿ ਆਪਾਂ ਇਸ ਧਰਤੀ ਤੇ ਰਹਿਣਾ, ਸਾਹ ਲੈਣੇ ਆ। ਜਿਵੇਂ ਇਹ ਵੀਡੀਓ ਪਾਉਂਦੇ ਹੁੰਦੇ ਆ ਵੀ ਮਰਨ ਵੇਲੇ ਵੀ ਆਪਾਂ ਨੂੰ ਲੱਕੜਾਂ ਚਾਹੀਦੀਆਂ, ਸੋ ਉਨੀ ਕੁ ਆਪਾਂ ਨੂੰ ਤਰੱਦਦ ਸਾਰਿਆਂ ਨੂੰ ਕਰਨਾ ਚਾਹੀਦਾ ਵਾ। Thank you, ਮਿਹਰਬਾਨੀ, ਸ਼ੁਕਰੀਆ ਸਰ।
ਧੰਨਵਾਦ ਜੀ। ਤੇ ਇਹ ਵੀਡੀਓ ਨੂੰ ਜਿਨ੍ਹਾਂ ਨੂੰ ਲੱਗਦਾ ਵਾ ਵੀ ਵਧੀਆ ਗੱਲ ਕੀਤੀ ਹੈ ਤੇ ਉਹ ਵੀਰ ਲਈ 9 ਕਿੱਲਿਆਂ ਵਾਲੇ ਲਈ ਉਹਨੂੰ ਉਹਦੇ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਵੀ ਭਰਾਵਾ ਅਸੀਂ ਤੈਨੂੰ ਜਾਣਦੇ ਨਹੀਂ, ਫਿਰ ਵੀ ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਉਸ ਵੀਰ ਤੱਕ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਦੀ ਕਰਿਓ ਕਿ ਹੋਰ ਵੀ ਭਰਾ ਹਨਾ ਇਸ ਪਾਸੇ ਨੂੰ ਥੋੜਾ ਜਿਹਾ ਦਸਵੰਧ ਧਰਤੀ ਮਾਂ ਦੇ ਵਿੱਚ ਜਿਨ੍ਹਾਂ ਨੂੰ ਰੱਬ ਨੇ ਖੁੱਲੀਆਂ ਜ਼ਮੀਨਾਂ ਬਖਸ਼ੀਆਂ ਵਾ ਤੇ ਉਹ ਜੇ ਉਹਨਾਂ ਵਾਸਤੇ ਧਰਤੀ ਮਾਂ ਦੀ ਸੇਵਾ ਲਈ ਦਸਵੰਧ ਜਿਹੜਾ ਜ਼ਮੀਨ ਦੇ ਵਿੱਚੋਂ ਜ਼ਰੂਰ ਕੱਢਣ ਥੋੜਾ ਬਹੁਤਾ, ਤੇ ਇਹ ਜ਼ਰੂਰੀ ਆ ਵੀਰੇ।